ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ, ਈ ਕੇ ਵਾਈ ਸੀ ਨਾ ਕਰਵਾਈ ਤਾਂ ਰੋਕੀ ਜਾ ਸਕਦੀ ਹੈ ਰਾਸ਼ਨ ਸੇਵਾਵਾਂ। ਪੰਜਾਬ ਸਹਿਤ ਦੇਸ਼ ਦੇ ਕਈ ਰਾਜਾਂ 'ਚ ਸਰਕਾਰ ਵੱਲੋਂ ਰਾਸ਼ਨ ਕਾਰਡ ਧਾਰਕਾਂ ਲਈ ਈ ਕੇ ਵਾਈ ਸੀ ਕਰਵਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਜਿਹੜੇ ਵੀ ਕਾਰਡ ਧਾਰਕ ਆਪਣੀ ਈ ਕੇ ਵਾਈ ਸੀ ਦੀ ਕਾਰਵਾਈ ਸਮੇਂ ਸਿਰ ਨਹੀਂ ਕਰਵਾਉਂਦੇ, ਉਹਨਾਂ ਦੀ ਰਾਸ਼ਨ ਸੇਵਾ ਰੋਕੀ ਜਾ ਸਕਦੀ ਹੈ। ਕੀ ਹੈ ਈ ਕੇ ਵਾਈ ਸੀ? ਈ ਕੇ ਵਾਈ ਸੀ ਇੱਕ ਡਿਜੀਟਲ ਪ੍ਰਕਿਰਿਆ ਹੈ ਜਿਸ ਰਾਹੀਂ ਰਾਸ਼ਨ ਕਾਰਡ ਹੋਲਡਰ ਦੀ ਆਧਾਰ ਕਾਰਡ ਨਾਲ ਤਸਦੀਕ ਕੀਤੀ ਜਾਂਦੀ ਹੈ। ਇਹ ਨਕਲੀ ਕਾਰਡਾਂ ਨੂੰ ਰੋਕਣ ਅਤੇ ਯੋਗ ਲਾਭਪਾਤਰੀਆਂ ਤੱਕ ਹੀ ਰਾਸ਼ਨ ਪਹੁੰਚਾਉਣ ਲਈ ਲਾਜ਼ਮੀ ਕੀਤਾ ਗਿਆ ਹੈ। ਜਿਨ੍ਹਾਂ ਨੇ ਨਹੀਂ ਕਰਵਾਈ ਈ ਕੇ ਵਾਈ ਸੀ, ਉਹਨਾਂ ਲਈ ਖਤਰਾ। ਜੇ ਤੁਸੀਂ ਆਪਣੀ ਈ ਕੇ ਵਾਈ ਸੀ ਨਹੀਂ ਕਰਵਾਈ ਤਾਂ ਤੁਹਾਡੇ ਰਾਸ਼ਨ ਕਾਰਡ ਅਸਥਾਈ ਤੌਰ 'ਤੇ ਅਯੋਗ ਹੋ ਸਕਦਾ ਹੈ। ਕੁਝ ਰਾਜਾਂ ਵਿੱਚ ਆਖਰੀ ਤਾਰੀਖ ਐਲਾਨ ਕੀਤੀਆਂ ਗਈਆਂ ਹਨ, ਜਿਨ੍ਹਾਂ ਤੋਂ ਬਾਅਦ ਰਾਸ਼ਨ ਮਿਲਣਾ ਬੰਦ ਹੋ ਸਕਦਾ ਹੈ। ਕਈ ਲਾਭਪਾਤਰੀ ਅਣਜਾਣ ਹੋਣ ਕਰਕੇ ਰਾਸ਼ਨ ਤੋਂ ਵਾਂਝੇ ਰਹਿ ਰਹੇ ਹਨ। ਕਿਵੇਂ ਤੇ ਕਿੱਥੇ ਕਰਵਾਉਣੀ ਈ ਕੇ ਵਾਈ ਸੀ? ਸਭ ਤੋਂ ਨੇੜਲੇ ਸਰਕਾਰੀ ਰਾਸ਼ਨ ਡਿਪੂ ਜਾਂ C S C, common service centre 'ਤੇ ਜਾ ਕੇ ਆਧਾਰ ਨਾਲ ਈ ਕੇ ਵਾਈ ਸੀ ਕਰਵਾਈ ਜਾ ਸਕਦੀ ਹੈ। ਬਹੁਤ ਸਾਰੇ ਰਾਜਾਂ ਨੇ ਮੋਬਾਈਲ ਤੋਂ ਓ ਟੀ ਪੀ ਰਾਹੀਂ ਵੀ ਈ ਕੇ ਵਾਈ ਸੀ ਦੀ ਸੁਵਿਧਾ ਦਿੱਤੀ ਹੈ। ਕਿਸਾਨ, ਗਰੀਬ ਪਰਿਵਾਰ ਅਤੇ ਲਾਭਪਾਤਰੀਆਂ ਲਈ ਇਹ ਜ਼ਰੂਰੀ। ਇਹ ਪ੍ਰਕਿਰਿਆ ਜ਼ਰੂਰੀ ਹੈ ਤਾਂ ਜੋ ਸਿਰਫ ਯੋਗ ਪਰਿਵਾਰਾਂ ਤੱਕ ਹੀ ਸਰਕਾਰੀ ਰਾਸ਼ਨ ਪਹੁੰਚੇ ਅਤੇ ਨਕਲੀ ਕਾਰਡ ਕਾਰਡਾਂ ਰਾਹੀਂ ਹੋ ਰਹੇ ਘਾਟ ਤੋਂ ਰੋਕਿਆ ਜਾ ਸਕੇ। ਸਰਕਾਰੀ ਅਪੀਲ। ਸਰਕਾਰ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਜਿਨ੍ਹਾਂ ਨੇ ਈ ਕੇ ਵਾਈ ਸੀ ਨਹੀਂ ਕਰਵਾਈ, ਉਹ ਤੁਰੰਤ ਕਰਵਾ ਲੈਣ, ਨਹੀਂ ਤਾਂ ਉਹਨਾਂ ਦੀ ਰਾਸ਼ਨ ਸੇਵਾਵਾਂ 'ਚ ਰੁਕਾਵਟ ਆ ਸਕਦੀ ਹੈ। ਸੁਝਾਅ: ਆਪਣੇ ਗਾਹਕਾਂ ਜਾਂ ਦਰਸ਼ਕਾਂ ਨੂੰ ਵੀ ਇਹ ਜਾਣਕਾਰੀ ਦੇ ਕੇ ਬਚਾਓ ਅਤੇ ਪ੍ਰੇਰਿਤ ਕਰੋ ਈ ਕੇ ਵਾਈ ਸੀ ਕਰਵਾਉਣ ਲਈ। ਧੰਨਵਾਦ।